ਹੁਣ ਬਹੁਤ ਵਾਰ ਇਹ ਕਿਹਾ ਜਾਂਦਾ ਆ ਕਿ ਚੁਪਹਿਰਾ ਸਾਹਿਬ ਦੀ ਤਾਂ ਕੋਈ ਮਰਿਆਦਾ ਹੀ ਨਹੀਂ ਸਾਡੇ ਵਿੱਚ, ਸਿੱਖ ਪੰਥ 'ਚ ਚੁਪਹਿਰਾ ਸਾਹਿਬ ਨਹੀਂ ਹੈਗਾ, ਇਹ ਇਹਨਾਂ ਨੇ ਆਪਣੇ ਕੋਲੋਂ ਬਣਾ ਲਿਆ।
ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਦਾ ਹੈ ਨਾ, ਜਿਹਨੂੰ ਕੰਠ ਹੋ ਜਾਵੇ, ਜਿਹੜਾ ਅੰਮ੍ਰਿਤ ਵੇਲੇ ਭਾਵਨਾ ਨਾਲ ਬਾਣੀ ਪੜ੍ਹਦਾ ਹੈ, ਉਹਨੂੰ ਗੁਰੂ ਨਾਨਕ ਸਾਹਿਬ ਦੀ ਨੇੜਤਾ ਪ੍ਰਾਪਤ ਹੋ ਜਾਂਦੀ।
ਜੇ ਕੋਈ ਮੁੰਡਾ ਜਿਹੜਾ ਆਪਾਂ ਲੜਕਾ ਹੈ ਨਾ, ਜੇ ਉਹ ਅੰਮ੍ਰਿਤਧਾਰੀ ਆ, ਸਾਹਮਣੇ ਜੇ ਕੋਈ ਲੜਕੀ ਆ ਉਹ ਵੀ ਅੰਮ੍ਰਿਤਧਾਰੀ ਆ, ਠੀਕ ਆ, ਅਤੇ ਕੀ ਵਿਆਹ ਤੋਂ ਪਹਿਲਾਂ ਉਹ ਦੋਨੋਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਨੇ?
ਨਰੋਲ ਗੁਰਮਤਿ ਇਸ ਗੱਲ ਦੀ ਮਨਾਹੀ ਕਰਦੀ ਹੈ, ਇਹ ਗੁਰਮਤਿ ਦਾ ਸਿਧਾਂਤ ਨਹੀਂ।
ਅੱਛਾ ਜੀ।
ਅੰਮ੍ਰਿਤਧਾਰੀ ਗੁਰ ਕਾ ਸਿੱਖ ਤੇ ਅੰਮ੍ਰਿਤਧਾਰੀ ਬੀਬੀ ਵਿਆਹ ਤੋਂ ਪਹਿਲਾਂ ਰਿਲੇਸ਼ਨ 'ਚ ਨਹੀਂ ਰਹਿ ਸਕਦੇ। ਇਹ ਸੱਚਾਈ ਹੈ ਜੀ ਸਮਾਜ ਦੀ, ਕਈਆਂ ਦੇ ਗਿੱਟੇ ਲੱਗਣੀ ਗੱਲ, ਪਰ ਹੈ ਸਮਾਜ ਦੀ ਸੱਚਾਈ ਹੈ।
ਹੂੰ। ਨਹੀਂ ਨਹੀਂ, ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਆਪਾਂ ਆਪਣੇ ਮਾਂ ਪਿਓ ਨਾਲ ਗੱਲ ਕਰੀਏ, ਦੂਰ ਰਹਿੰਦੇ ਹੋਈਏ ਕਿਤੇ, ਹਾਰਡਲੀ 5 ਮਿੰਟ ਜਾਂ 10 ਮਿੰਟ ਗੱਲ ਹੁੰਦੀ, ਪਰ ਇਹ ਸਿਲਸਿਲੇ ਦੇ ਵਿੱਚ ਘੰਟਿਆਂ ਬੱਧੀ ਕਾਲ ਚੱਲਦੀ।
ਹੂੰ। ਸਹੀ ਗੱਲ ਆ।
ਕਿਸੇ ਸਮੇਂ 'ਤੇ ਵੇਖਣ ਵਿੱਚ ਮੇਰੇ ਇਵੇਂ ਵੀ ਆਉਂਦਾ ਹੈ ਵੀ ਜੇ ਰਾਤ 10 ਵਜੇ ਕਾਲ ਲੱਗੀ ਤੇ ਸਵੇਰੇ 6 ਵਜੇ ਕੱਟੀ ਜਾਣੀ।
ਅਕਸਰ ਜੋ ਹੁਣ ਮਾਡਰਨ ਜ਼ਮਾਨਾ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਉੱਪਰ ਸਾਡੀ ਗੱਲਬਾਤ ਕਿਸੇ ਨਾਲ ਸ਼ੁਰੂ ਹੋ ਜਾਂਦੀ ਹੈ, ਆਪਾਂ ਰਿਲੇਸ਼ਨਸ਼ਿਪ 'ਚ ਆ ਜਾਂਦੇ ਹਾਂ ਨਾ।
ਹਾਂਜੀ,
ਇਹਦੇ ਨਾਲ ਰਿਲੇਟਡ ਇੱਕ ਸਵਾਲ ਸੀਗਾ ਕਿ ਜੇ ਕੋਈ ਮੁੰਡਾ ਜਿਹੜਾ ਆਪਾਂ ਲੜਕਾ ਹੈ ਨਾ, ਜੇ ਉਹ ਅੰਮ੍ਰਿਤਧਾਰੀ ਆ, ਸਾਹਮਣੇ ਜੇ ਕੋਈ ਲੜਕੀ ਆ ਉਹ ਵੀ ਅੰਮ੍ਰਿਤਧਾਰੀ ਆ, ਠੀਕ ਆ, ਅਤੇ ਕੀ ਵਿਆਹ ਤੋਂ ਪਹਿਲਾਂ ਉਹ ਦੋਨੋਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਨੇ?
ਨਰੋਲ ਗੁਰਮਤਿ ਇਸ ਗੱਲ ਦੀ ਮਨਾਹੀ ਕਰਦੀ ਹੈ, ਇਹ ਗੁਰਮਤਿ ਦਾ ਸਿਧਾਂਤ ਨਹੀਂ।
ਅੱਛਾ ਜੀ।
ਜਿਹੜੇ ਅਜੋਕੇ ਸਮੇਂ ਦੇ ਵਿੱਚ ਇਹ ਸ਼ੁਰੂ ਹੋ ਗਿਆ ਨਾ ਸਿਲਸਿਲਾ, ਇਹ ਕਿਤੇ ਨਾ ਕਿਤੇ ਸਮਾਜਿਕ ਢਾਂਚਾ ਨਿਘਾਰ ਵੱਲ ਜਾਵੇਗਾ,
ਹੂੰ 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 ਹੂੰ
ਵੱਡੀ ਗਿਣਤੀ ਵਿੱਚ ਨਿਘਾਰ ਵੱਲ ਜਾਵੇਗਾ। ਇਹ ਜਿਹੜਾ ਸਬਜੈਕਟ ਹੈ ਨਾ, ਇਹ ਸੈਂਸਿਟਿਵ ਵੀ ਬਹੁਤ ਹੈ।
ਹੂੰ। ਕਿਉਂਕਿ ਅੱਜ ਕੱਲ੍ਹ ਰਿਲੇਸ਼ਨਸ਼ਿਪ ਦੇ ਲੋਕਾਂ ਨਾ, ਪਹਿਲਾਂ ਤਾਂ ਚਲੋ ਪਹਿਲਾਂ ਜਦੋਂ ਕਿਤੇ ਸੁਣੀਦਾ ਸੀ ਇੱਕੋ ਸ਼ਬਦ ਵਰਤਦੇ ਸੀ ਜੀ ਸਾਨੂੰ ਪਿਆਰ ਹੋ ਗਿਆ, ਠੀਕ ਹੈ, ਇੱਕ ਸ਼ਬਦ ਪਿਆਰ ਸ਼ਬਦ ਹੁੰਦਾ ਸੀ।
ਹਾਂਜੀ ਹਾਂਜੀ
ਅੱਜ ਕੱਲ੍ਹ ਤਾਂ ਨਾਮ ਹੀ ਬੜੇ ਰੱਖ ਲਏ, ਓਪਨ ਰਿਲੇਸ਼ਨਸ਼ਿਪ ਹੈ ਜੀ, ਲਿਵ ਇਨ ਰਿਲੇਸ਼ਨਸ਼ਿਪ ਹੈ ਜੀ, ਹੈ ਨਾ।
ਹਾਂਜੀ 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 ਬਿਲਕੁਲ।
ਚਲੋ ਹੁਣ ਕੀ ਨਾਮ ਲੈਣੇ ਇਹਨਾਂ ਦੇ, ਪਰ ਠੀਕ ਹੈ।
ਇਹ ਜਿਹੜੀ ਚੀਜ਼ ਹੈ ਨਾ ਜੀ, ਵੇਖੋ ਮੈਂ ਪਹਿਲਾਂ ਬੇਨਤੀ ਤੁਹਾਨੂੰ ਕਰ ਦਿੱਤੀ ਵੀ ਨਰੋਲ ਗੁਰਮਤਿ, ਜੋ ਗੁਰਮਤਿ ਦਾ ਸਿਧਾਂਤ ਏ, ਉਹ ਇਹ ਸਿਧਾਂਤ ਨਹੀਂ।
ਹਾਂ। ਹੂੰ
ਗੁਰਮਤਿ ਇਸ ਗੱਲ ਦੀ ਮਨਾਹੀ ਕਰਦੀ ਏ, ਅੰਮ੍ਰਿਤਧਾਰੀ ਗੁਰ ਕਾ ਸਿੱਖ ਤੇ ਅੰਮ੍ਰਿਤਧਾਰੀ ਬੀਬੀ ਵਿਆਹ ਤੋਂ ਪਹਿਲਾਂ ਰਿਲੇਸ਼ਨ 'ਚ ਨਹੀਂ ਰਹਿ ਸਕਦੇ। ਜਦੋਂ ਪੰਜ ਪਿਆਰੇ ਸਿੰਘ ਸਾਹਿਬਾਨ ਅੰਮ੍ਰਿਤਪਾਨ ਕਰਾਉਂਦੇ ਨੇ, ਮਰਿਆਦਾ ਦ੍ਰਿੜ ਕਰਵਾਉਂਦੇ ਨੇ, ਉਦੋਂ ਸਮਰੂਪ ਵਿੱਚ ਦੋਵਾਂ ਨੂੰ, ਮਾਈ ਨੂੰ ਤੇ ਭਾਈ ਨੂੰ, ਦੋਵਾਂ ਨੂੰ ਸਮਰੂਪ ਵਿੱਚ ਇਹ ਮਰਿਆਦਾ ਦ੍ਰਿੜ ਕਰਵਾਈ ਜਾਂਦੀ ਏ। ਆਪਣੇ ਹਾਣ ਦੇ ਨੂੰ ਭਰਾ ਕਰਕੇ ਜਾਣਨਾ, ਆਪਣੇ ਤੋਂ ਛੋਟੇ
ਹੂੰ ਹੂੰ ਹੂੰ
ਨੂੰ ਬੱਚਾ ਕਰਕੇ ਜਾਣਨਾ ਤੇ ਆਪਣੇ ਤੋਂ ਵੱਡੇ ਨੂੰ ਪਿਤਾ ਕਰਕੇ ਜਾਣਨਾ।
ਹੂੰ। ਪਿਤਾ ਕਰਕੇ ਜਾਣਨਾ, ਹਾਂਜੀ।
ਤੇ ਸਮਰੂਪ ਵਿੱਚ ਸਿੰਘ ਨੂੰ ਮਰਿਆਦਾ ਸਮਝਾਈ ਜਾਂਦੀ ਹੈ, ਆਪਣੀ ਹਾਣ ਦੀ ਜਿਹੜੀ ਏ ਉਹਨੂੰ ਭੈਣ ਕਰਕੇ ਜਾਣਨਾ, ਆਪਣੇ ਤੋਂ ਜਿਹੜੀ ਛੋਟੀ ਏ ਔਰਤ ਉਹਨੂੰ ਬੱਚੀ ਕਰਕੇ ਜਾਣਨਾ, ਆਪਣੇ ਤੋਂ ਵੱਡੀ ਉਹਨੂੰ ਮਾਂ ਕਰਕੇ ਜਾਣਨਾ।
ਮਾਂ ਕਰਕੇ ਜਾਣਨਾ।
ਨਾ ਤੇ ਸਿੰਘ ਨੂੰ ਤੇ ਨਾ ਸਿੰਘਣੀ ਨੂੰ ਕਦੇ ਪੰਜ ਪਿਆਰੇ ਇਹ ਨਹੀਂ ਦ੍ਰਿੜ ਕਰਵਾਉਂਦੇ ਵੀ ਜਿਹੜੀ ਤੇਰੇ ਹਾਣ ਦੀ ਏ ਉਹਨੂੰ ਫਰੈਂਡ ਕਰਕੇ, ਦੋਸਤ ਕਰਕੇ ਜਾਣਨਾ।
ਹੂੰ ਹੂੰ ਹੂੰ।
ਉਹਨਾਂ ਰਿਲੇਸ਼ਨਸ਼ਿਪ ਇਹ ਇੱਦਾਂ ਦਾ ਸਿਧਾਂਤ ਕਦੀ ਨਹੀਂ ਦ੍ਰਿੜ ਕਰਵਾਇਆ ਜਾਂਦਾ।
ਜੀ ਜੀ ਜੀ
ਅਗਲੀ ਬੇਨਤੀ, ਸੂਖਮ ਵਿਚਾਰ ਨੇ ਇਹਦੇ ਵਿੱਚੋਂ ਨਿਕਲਦੇ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਰਿਆਦਾ ਜਦੋਂ ਪੰਜ ਪਿਆਰੇ ਸਿੰਘ ਸਾਹਿਬਾਨ ਦ੍ਰਿੜ ਕਰਵਾਉਂਦੇ ਨੇ, ਉਹਦੇ ਵਿੱਚ ਇੱਕ ਬੱਜਰ ਕੁਰਹਿਤ ਦਾ ਜ਼ਿਕਰ ਆਉਂਦਾ ਏ, ਭਾਈ ਤੁਸੀਂ ਪਰਾਈ ਇਸਤਰੀ ਦਾ ਸੰਗ ਨਹੀਂ ਕਰਨਾ।
ਹਾਂਜੀ।
ਤੇ ਬੀਬੀ ਵਾਸਤੇ ਹੁਕਮ ਹੈ ਵੀ ਪਰ ਪੁਰਸ਼ ਦਾ ਸੰਗ ਨਹੀਂ ਕਰਨਾ। ਜੱਤ ਤੇ ਸੱਤ ਦੀ ਗੱਲ ਵੀ ਇੱਥੇ ਆਵੇਗੀ ਵਿੱਚ। ਜੱਤ ਤੇ ਸੱਤ ਕੀ ਹੈ? ਜਦੋਂ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਜੀ ਅੰਮ੍ਰਿਤਧਾਰੀ ਗੁਰਸਿੱਖ ਦਾ ਤੇ ਉਧਰ ਦਾ, ਆਪਾਂ ਹਾਰਡਲੀ, ਇਹ ਸੱਚਾਈ ਹੈ ਜੀ ਸਮਾਜ ਦੀ, ਕਈਆਂ ਦੇ ਗਿੱਟੇ ਲੱਗਣੀ ਗੱਲ, ਪਰ ਹੈ ਸਮਾਜ ਦੀ ਸੱਚਾਈ ਹੈ।
ਹਾਂਜੀ ਹਾਂਜੀ ਹਾਂਜੀ।
ਆਪਾਂ ਆਪਣੇ ਮਾਂ ਪਿਓ ਨਾਲ ਗੱਲ ਕਰੀਏ, ਦੂਰ ਰਹਿੰਦੇ ਹੋਈਏ ਕਿਤੇ, ਹਾਰਡਲੀ 5 ਮਿੰਟ ਜਾਂ 10 ਮਿੰਟ ਗੱਲ ਹੁੰਦੀ ਹੈ ਹਾਰਡਲੀ। ਤੁਸੀਂ ਵੇਖ ਲਿਆ ਜੀ, ਭੈਣ ਦਾ ਫੋਨ ਆ ਜੇ, ਸਕੀ ਦਾ, ਭਰਾ ਦਾ ਆ ਜੇ, ਮਾਂ ਪਿਓ ਦਾ ਆ ਜੇ, ਕਿਸੇ ਸਕੇ ਸੰਬੰਧੀ ਦਾ ਆ ਜੇ, 5 ਤੋਂ 10 ਮਿੰਟ ਹਾਰਡਲੀ ਗੱਲ ਹੋਵੇਗੀ। ਜੇ ਕੋਈ ਮਸਲਾ ਬਣਿਆ ਉਹ ਵਿਸ਼ਾ ਵੱਖਰਾ ਹੈ, ਹਾਲ ਚਾਲ ਪੁੱਛਣਾ ਘਰ ਦਾ, ਉਹ ਨਾਰਮਲ ਗੱਲਾਂ ਬਾਤਾਂ 5 ਜਾਂ 10 ਮਿੰਟ 'ਚ ਆਪਾਂ ਕਾਲ ਕੱਟ ਕਰ ਦਿੰਦੇ ਹਾਂ।
ਨਾਰਮਲ ਗੱਲਾਂ ਬਾਤਾਂ,
ਪਰ ਇਹ ਸਿਲਸਿਲੇ ਦੇ ਵਿੱਚ ਘੰਟਿਆਂ ਬੱਧੀ ਕਾਲ ਚੱਲਦੀ ਹੈ।
ਸਹੀ ਗੱਲ ਆ।
ਕਿਸੇ ਸਮੇਂ ਤੇ ਵੇਖਣ ਵਿੱਚ ਮੇਰੇ ਐਵੇਂ ਵੀ ਆਉਂਦਾ ਹੈ ਵੀ ਜੇ ਰਾਤ 10 ਵਜੇ ਕਾਲ ਲੱਗੀ ਤੇ ਸਵੇਰੇ 6 ਵਜੇ ਕੱਟੀ ਜਾਣੀ ਹੈ।
ਹਾਂ, ਸਾਰੀ ਰਾਤ ਹੀ ਗੱਲ ਚੱਲਦੀ।
ਸਾਰੀ ਰਾਤ, ਉਹ ਸਾਰੀ ਰਾਤ ਵਿੱਚ ਕੀ ਗੱਲਾਂ ਹੁੰਦੀਆਂ ਉਹ ਆਪਾਂ ਨੂੰ ਪਤਾ ਹੈ।
ਹਾਂਜੀ ਹਾਂਜੀ।
ਸਾਰਾ ਕੁਝ ਹਾਰਡਲੀ ਚਲੋ 5-7 ਮਿੰਟ ਹਾਲ ਚਾਲ ਪੁੱਛ ਲਿਆ, ਉਹ ਤੋਂ ਬਾਅਦ ਜਿਹੜੀਆਂ ਗੱਲਾਂ ਚੱਲਦੀਆਂ ਨੇ, ਇੱਕ ਮਰਿਆਦਾ ਹੈ ਪਰ ਪੁਰਸ਼ ਤੇ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਘੰਟਿਆਂ ਬੱਧੀ ਤੁਸੀਂ ਗੱਲਾਂ ਕਰ ਰਹੇ ਜੇ, ਜਿਹੜੀ ਚੀਜ਼ ਦੀ ਮਨਾਹੀ ਸਤਿਗੁਰੂ ਸਾਹਿਬ ਜੀ ਨੇ ਕੀਤੀ ਹੈ, ਕੀ ਤੁਸੀਂ ਫੋਨ ਦੇ ਰਾਹੀਂ ਪਰ ਇਸਤਰੀ ਦਾ ਸੰਗ ਨਹੀਂ ਕਰ ਰਹੇ?
ਬਿਲਕੁਲ।
ਵਕਾਰ ਨਹੀਂ ਭੋਗ ਰਹੇ?
ਹਾਂ, ਗੱਲਾਂ ਤੇ ਉਹੀ ਚੱਲਦੀਆਂ,
ਜਤ ਸਤ ਕੀ ਹੈ? ਇਹੀ ਚੱਲਦੀਆਂ ਜੀ, ਵਕਾਰਾਂ ਦੀਆਂ ਗੱਲਾਂ ਚੱਲਦੀਆਂ ਨੇ। ਕੀ ਤੁਸੀਂ ਪਰ ਪੁਰਸ਼ ਦਾ ਸੰਗ ਨਹੀਂ ਕਰ ਰਹੇ? ਇਸ ਗੱਲ ਨੂੰ ਵਾਚਣਾ ਪਵੇਗਾ। ਜੱਤ ਤੇ ਸਤ ਕੀ ਹੈ? ਜੇਕਰ ਆਪਾਂ ਆਪਣੇ ਪੁਰਾਣੇ ਗੁਰਸਿੱਖਾਂ ਦੀ ਗੱਲ ਕਰੀਏ ਤੇ ਉਹ ਆਨੰਦ ਕਾਰਜ ਕਰਾ ਕੇ ਵੀ ਜੱਤ ਸੱਚ ਵਿੱਚ ਪਰਪੱਕ ਰਹਿੰਦੇ ਸਨ, ਇੱਕ ਸੰਤੁਸ਼ਟੀ ਰਹਿੰਦੀ ਸੀ, ਕਿਉਂਕਿ ਹਿਰਦੇ ਵਿੱਚ ਨਾਮ ਦਾ ਵਾਸਾ ਹੈ। ਜੇ ਹਿਰਦਾ ਨਾਮ ਤੋਂ ਖਾਲੀ ਹੈ, ਕਹਿੰਦੇ ਨਾ ਸਪੇਸ ਖਾਲੀ ਹੋਵੇ ਤੇ ਕੁਝ ਨਾ ਕੁਝ ਤੇ ਆਉਣਾ ਹੀ ਹੈ ਨਾ, ਫਿਰ ਤੇ ਨਾਮ ਤੋਂ ਬਿਨਾਂ ਕਾਮ ਹੀ ਆਵੇਗਾ।
ਪਲਾਟ ਖਾਲੀ ਵੇਖ ਕੇ ਲੋਕੀ ਕੂੜਾ ਸੁੱਟਣਾ ਸ਼ੁਰੂ ਕਰ ਦਿੰਦੇ,
ਕੂੜਾ ਸੁੱਟਣਾ ਸ਼ੁਰੂ ਕਰ ਦਿੰਦੇ ਆ। ਹੁਣ ਇਹ ਬਚਨ ਮੈਂ ਥੋੜ੍ਹਾ ਜਿਹਾ ਸਪਸ਼ਟ ਕਰ ਦੇਵਾਂ। ਜਤ ਤੇ ਸਤ ਦੋ ਚੀਜ਼ਾਂ ਨੇ ਜੀ। ਜਤ ਜਿਹੜਾ ਹੈ ਨਾ, ਸਰੀਰ ਕਰਕੇ ਆਪਾਂ ਕਿਸੇ ਨਾਲ ਵਿਕਾਰ ਨਹੀਂ ਭੋਗਿਆ, ਸਰੀਰ ਕਰਕੇ ਅਸੀਂ ਕਿਸੇ ਨਾਲ ਸੰਬੰਧ ਨਹੀਂ ਬਣਾਇਆ, ਇਹ ਤੇ ਹੈ ਜੀ ਜਤ। ਸਤ ਕੀ ਚੀਜ਼ ਹੈ? ਮਨ ਕਰਕੇ ਵੀ ਕਿਸੇ ਪ੍ਰਤੀ ਕੋਈ ਵਿਕਾਰ ਆਵੇ ਨਾ, ਇਹਨੂੰ ਕਹਿੰਦੇ ਨੇ ਸਤ। ਤੇ ਮਹਾਰਾਜ ਨੇ ਜਤ ਸਤ ਦਿੱਤਾ ਸਿੱਖ ਨੂੰ। ਭਰਥਰੀ ਦਾ ਇੱਕ ਬਚਨ ਮੈਂ ਆਪ ਜੀ ਨੂੰ ਸਰਵਣ ਕਰਵਾ ਦਿੰਦਾ ਭਰਥਰੀ ਹਰੀ ਇਹ ਗੱਲ ਕਹਿੰਦਾ ਏ, ਕਹਿੰਦਾ ਰਸਤੇ ਵਿੱਚ ਕੋਈ ਭਿਖਾਰੀ ਮਿਲ ਜਾਂਦਾ ਨਾ ਤੁਹਾਨੂੰ ਰਸਤੇ ਵਿੱਚ, ਤੁਹਾਡੇ ਕੋਲ ਕੁਛ ਨਹੀਂ ਹੈਗਾ ਦੇਣ ਨੂੰ, ਕੱਖ ਨਹੀਂ ਤੁਹਾਡੇ ਕੋਲ, ਮਾਇਆ ਵੀ ਨਹੀਂ ਹੈਗੀ, ਕੋਈ ਪਦਾਰਥ ਵੀ ਨਹੀਂ ਹੈਗਾ, ਤੇ ਸਾਹਮਣੇ ਬੈਠਾ ਭਿਖਾਰੀ ਭੀਖ ਮੰਗਦਾ ਏ, ਮੰਗਤਾ, ਉਹਦੇ ਕੱਪੜਿਆਂ ਵੱਲ ਵੇਖ ਕੇ, ਉਹਦੀ ਹਾਲਤ ਵੇਖ ਕੇ ਸਾਨੂੰ ਤਰਸ ਆ ਜਾਂਦਾ।
ਜੀ।
ਆਮ ਆਇਆ ਹੀ ਹੁੰਦਾ ਆਪਾਂ ਨੂੰ ਨਾ, ਆ ਜਾਂਦਾ ਵੀ ਰੱਬ ਦੇ ਰੰਗ ਏ।
ਹਾਂ ਹਾਂ।
ਦੂਜਾ ਫਿਰ ਵੀ ਚੱਲ ਇਹਦੇ ਕਰਮ ਹੋਣਗੇ, ਕਾਸ਼ ਮੇਰੇ ਕੋਲ ਕੁਝ ਹੁੰਦਾ ਤੇ ਮੈਂ ਇਹਨੂੰ ਦਿੰਦਾ।
ਦਿੰਦਾ, ਹਾਂਜੀ।
ਦਇਆ ਆਈ ਹਿਰਦੇ 'ਚ। ਭਰਥਰੀ ਹਰੀ ਜੀ ਕਹਿੰਦੇ ਉਹ ਦਇਆ ਵੀ ਲੇਖੇ ਵਿੱਚ ਹੈ। ਮਨ 'ਚ ਹੀ ਆਈ ਨਾ, ਉਹ ਕਰਮ ਤੇ ਕੋਈ ਨਹੀਂ ਕੀਤਾ, ਮਨ 'ਚ ਆਈ, ਉਹ ਲੇਖੇ 'ਚ ਹੈ।
ਬਿਲਕੁਲ।
ਤੇ ਜੇ ਮਨ 'ਚ ਆਈ ਦਇਆ ਲੇਖੇ ਵਿੱਚ ਹੈ, ਤੇ ਫੋਨ ਤੇ ਗੱਲ ਕਰਦਿਆਂ ਮਨ 'ਚ ਵਿਕਾਰ ਆਇਆ, ਉਹ ਕਿਉਂ ਨਹੀਂ ਲੇਖੇ 'ਚ?
ਤੇ ਮਨ 'ਚ ਆਇਆ ਉਹ ਕਿਉਂ ਨਹੀਂ ਲੇਖੇ? ਸਹੀ ਹੈ।
ਉਹ ਵੀ ਲੇਖੇ 'ਚ ਹੈ।
ਹੂੰ।
ਘੰਟਿਆਂ ਬੱਧੀ ਗੱਲ ਕਰਕੇ ਵਿਕਾਰ ਭੋਗਣੇ, ਕੀ ਇਹ ਪਰਾਈ ਇਸਤਰੀ ਦਾ ਸੰਗ ਨਹੀਂ? ਕੀ ਇਹ ਪਰ ਪੁਰਸ਼ ਦਾ ਸੰਗ ਨਹੀਂ?
ਹੂੰ। ਹੂੰ।
ਗੁਰਮਤਿ ਇਸ ਗੱਲ ਦੀ ਮਨਾਹੀ ਕਰਦੀ ਹੈ।
ਹੂੰ।
ਸਾਡੀ ਮਰਿਆਦਾ ਹੋਰ ਹੈ।
ਹੂੰ।
ਕਲਗੀਧਰ ਪਾਤਸ਼ਾਹ ਜੀ ਨੇ ਮਰਿਆਦਾ ਦਿੱਤੀ, ਆਨੰਦ ਸੰਸਕਾਰ ਦਿੱਤਾ।
ਹੂੰ।
ਉਹ ਪੜ੍ਹੋ, ਮਰਿਆਦਾ ਵਿੱਚ ਹੈ। ਜਦੋਂ ਲੜਕੀ ਯੋਗ ਹੋ ਜਾਵੇ, ਸਤਿਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ, ਮੁੱਖ ਵਾਗ ਲਓ ਤੇ ਆਪਣਾ ਕਾਰਜ ਪ੍ਰਾਰੰਭ ਕਰੋ।
ਹੂੰ।
ਕੁੜਮਾਈ ਦੀ ਰਸਮ ਹੈ, ਲਾਵਾਂ ਦੀ ਰਸਮ ਹੈ।
ਹੂੰ। ਹੂੰ।
ਇਹ ਜੀ ਸਮਾਜ ਦੇ ਵਿੱਚ, ਅਜੋਕੇ ਸਮਾਜ ਦੇ ਵਿੱਚ ਮੈਂ ਜੇ ਗੱਲ ਕਰਾਂ, ਅਜੋਕੇ ਸਮਾਜ ਦੇ ਵਿੱਚ ਜਿਹੜੇ ਕਹਿੰਦੇ ਸੀ ਅਸੀਂ ਮਾਡਰਨ ਹੋ ਗਏ ਹਾਂ, ਉਹਨਾਂ ਵਿੱਚ ਦੋ ਚੀਜ਼ਾਂ ਪ੍ਰਚਲਿਤ ਨੇ, ਇੱਕ ਮਾਇਆ ਤੇ ਦੂਜਾ ਕਾਮ।
ਹੂੰ। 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 ਹੂੰ।
ਇਹ ਦੋਵਾਂ ਦੀ ਪ੍ਰਵਿਰਤੀ ਹੈ ਜੀ,
ਬਿਲਕੁਲ।
ਤੇ ਦੋਵਾਂ ਦੇ ਵਿੱਚ ਸੰਤੁਸ਼ਟੀ ਨਹੀਂ।
ਹੂੰ।
ਦੋਵਾਂ ਦੀ ਪ੍ਰਵਿਰਤੀ ਹੈ, ਤ੍ਰਿਸ਼ਨਾ ਦੋਵਾਂ ਦੀ ਹੈ, ਪਰ ਤ੍ਰਿਪਤੀ ਦੋਵਾਂ ਵਿੱਚ ਨਹੀਂ। ਇਹ ਸਮਾਜ ਦੀ ਵੱਡੀ ਤਰਾਸਦੀ ਹੈ ਨਾ ਸਾਡੇ ਸਮਾਜ ਦੀ।
ਬਿਲਕੁਲ।
ਅੰਮ੍ਰਿਤਧਾਰੀ ਗੁਰਸਿੱਖ ਤੇ ਭੈਣਾਂ, ਵੀਰ ਤੇ ਭੈਣਾਂ ਦੋਵੇਂ ਇਸ ਗੱਲ ਵੱਲ ਧਿਆਨ ਦੇਣ ਵੀ ਨਰੋਲ ਗੁਰਮਤਿ ਕਲਗੀਧਰ ਪਾਤਸ਼ਾਹ ਜੀ ਦਾ ਸਿਧਾਂਤ ਕੀ ਹੈ।
ਹੂੰ।
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਰਾਤਾਂ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਕੇਵਲ ਵਕਾਰ ਭੋਗਣ ਤੱਕ ਨਹੀਂ ਰਹਿੰਦੀਆਂ।
ਹੂੰ। ਹੂੰ।
ਸਾਡੀ ਜ਼ਿੰਦਗੀ ਦੇ ਵਿੱਚੋਂ ਗੁਰੂ ਦਾ ਡਰ, ਗੁਰੂ ਦਾ ਭੈ, ਗੁਰੂ ਦੀ ਨਿਰਵੈਰਤਾ, ਸਤ, ਸੰਤੋਖ, ਦਇਆ, ਸੰਜਮ ਵਾਲੇ ਜਿਹੜੇ ਗੁਣ ਨੇ ਨਾ, ਇਹ ਹਿਰਦੇ ਤੋਂ ਚਲੇ ਜਾਂਦੇ ਨੇ।
ਹੂੰ। ਹੁਣ ਆਪ ਜੀ ਜਾਣਦੇ ਹੋ ਮਾਝੇ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਬਾਬਾ ਦੀਪ ਸਿੰਘ ਜੀ ਦਾ ਜੋ ਦੁਆਰਾ ਆ, ਗੁਰਦੁਆਰਾ ਸ਼ਹੀਦਗੰਜ, ਸ਼ਹੀਦਾਂ ਸਾਹਿਬ ਵੀ ਕਿਹਾ ਜਾਂਦਾ ਜਿਹਨੂੰ, ਉੱਥੇ ਹਰ ਐਤਵਾਰ ਦੇ ਐਤਵਾਰ ਹੁਣ ਚੁਪਹਿਰਾ ਸਾਹਿਬ ਚੱਲਦਾ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਸੰਗਤਾਂ ਆਉਂਦੀਆਂ ਨੇ 12 ਤੋਂ 4 ਆ, ਉੱਥੇ ਜਾਪ ਕਰਦੇ ਆ ਬਾਣੀ ਦਾ, ਹੈ ਨਾ ਜੀ।
ਹਾਂਜੀ,
ਹੁਣ ਬਹੁਤ ਵਾਰ ਇਹ ਕਿਹਾ ਜਾਂਦਾ ਆ ਕਿ ਚੁਪਹਿਰਾ ਸਾਹਿਬ ਦੀ ਤਾਂ ਕੋਈ ਮਰਿਆਦਾ ਹੀ ਨਹੀਂ ਸਾਡੇ ਵਿੱਚ, ਸਿੱਖ ਪੰਥ 'ਚ ਚੁਪਹਿਰਾ ਸਾਹਿਬ ਨਹੀਂ ਹੈਗਾ, ਇਹ ਇਹਨਾਂ ਨੇ ਆਪਣੇ ਕੋਲੋਂ ਬਣਾ ਲਿਆ, ਠੀਕ ਹੈ।
ਠੀਕ ਹੈ ਜੀ।
ਇਹਦੇ 'ਤੇ ਇੱਕ ਸਵਾਲ ਆਉਂਦਾ ਆ ਅਤੇ ਮੈਂ ਚਾਹੂੰਗਾ ਇਹਦੇ ਤੋਂ ਥੋੜ੍ਹਾ ਸਪਸ਼ਟੀਕਰਨ ਦਿਓ ਕਿ ਚੁਪਹਿਰਾ ਸਾਹਿਬ ਫਿਰ ਕਿੰਨਾ ਕੁ ਜਾਇਜ਼ ਆ, ਸਹੀ ਆ, ਨਹੀਂ ਸਹੀ ਆ, ਠੀਕ ਆ
ਹਾਂਜੀ, ਸਭ ਤੋਂ ਪਹਿਲੀ ਬੇਨਤੀ ਤੇ ਇਹ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਨਾ ਜੀ, ਪੰਜ ਪਿਆਰੇ ਸਿੰਘ ਸਾਹਿਬਾਨ ਕੀ ਹੁਕਮ ਕਰਦੇ ਨੇ?
ਜੀ। ਹੂੰ।
ਗੁਰੂ ਕੇ ਪਿਆਰਿਆ ਨਿਤਨੇਮ ਕਰਨਾ, ਨਿਤਨੇਮ ਤੋਂ ਅਲੱਗਾ ਜਿੰਨੀ ਗੁਰਬਾਣੀ ਪੜ੍ਹ ਸਕਦਾ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ, ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਕਰਨੇ।
ਜੀ। ਹੂੰ। ਹੂੰ।
ਕੀ ਸੰਗਤਾਂ ਉੱਥੇ ਕੀ ਕਰ ਰਹੀਆਂ ਨੇ?
ਆ ਬਾਣੀ ਪੜ੍ਹ ਰਹੀ ਹਾਂ, ਹਾਂਜੀ।
ਗੁਰਬਾਣੀ ਪੜ੍ਹ ਰਹੀਆਂ ਨੇ। ਗੁਰਬਾਣੀ ਪਹਿਲਾਂ ਤਾਂ ਮੈਂ ਇਹ ਸਵਾਲ ਕਲੀਅਰ ਕਰ ਦੇਵਾਂ, ਜਿਹੜੇ ਗੁਰਮੁਖ ਕਹਿੰਦੇ ਨੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਗੁਰੂ ਬਣਾ ਲਿਆ, ਆਪ ਜੀ ਸ਼ਹੀਦਗੰਜ ਜਾਓ, ਹਰ ਐਤਵਾਰ ਉੱਥੇ ਬਾਣੀ ਪੜ੍ਹਦੀ ਸੰਗਤ ਰਲ ਮਿਲ ਕਰਕੇ ਸੰਗਤੀ ਰੂਪ ਦੇ ਵਿੱਚ।
ਹੂੰ। ਹੂੰ। ਬਿਲਕੁਲ। ਹੂੰ।
ਸਭ ਤੋਂ ਪਹਿਲੀ ਬੇਨਤੀ ਇਹ ਵੀ ਉੱਥੇ ਜਾ ਕਰਕੇ ਵੇਖੋ ਵੀ ਜਿਹੜੀ ਅਰਦਾਸ ਏ ਉਹ ਬਾਬਾ ਦੀਪ ਸਿੰਘ ਦੇ ਸਨਮੁਖ ਹੋ ਰਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਰਹੀ ਹੈ।
ਬਿਲਕੁਲ।
ਅਰਦਾਸ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਰਹੀ ਹੈ ਨਾ।
ਹੂੰ।
ਤੇ ਹਾਂ, ਕੋਈ ਇੱਕ ਸਿੱਖ ਵੀ ਵਿਖਾ ਦਿਆ ਜੇ ਲਿਆ ਕਰਕੇ ਜਿਹੜਾ ਬਾਬਾ ਦੀਪ ਸਿੰਘ ਨੂੰ ਗੁਰੂ ਮੰਨਦਾ ਹੋਵੇ ਜਾਂ ਗੁਰੂ ਕਿਹਾ ਹੋਵੇ।
ਹੂੰ। ਬਿਲਕੁਲ।
ਇੱਕ ਵੀ ਸਿੱਖ ਲਿਆ ਕੇ ਵਿਖਾ ਦਿਆ ਜੇ ਵੀ ਜਿਹੜਾ ਇਹ ਗੱਲ ਦਾ ਦਾਅਵਾ ਕਰੇ ਵੀ ਹਾਂ ਵੀ ਬਾਬਾ ਦੀਪ ਸਿੰਘ ਨੂੰ ਗੁਰੂ ਮੈਂ ਮੰਨ ਲਿਆ ਹੈ।
ਹੂੰ।
ਗੁਰੂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਹੈ।
ਬਿਲਕੁਲ।
ਉੱਥੇ ਅਰਦਾਸ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਹੋ ਰਹੀ ਹੈ, ਹਨਾ।
ਹੂੰ।
ਤੇ ਇੱਥੇ ਮੈਂ ਇਹ ਵੀ ਬੇਨਤੀ ਕਰਾਂ ਵੀ ਇਹ ਅਗਿਆਨਤਾ ਦੇ ਵੱਸ ਹੋ ਕਰਕੇ ਤੇ ਇਹ ਮੂਰਖ ਲੋਕਾਂ ਦਾ ਸਵਾਲ ਹੈ, ਹਨਾ। ਇਹਦੇ ਕੋਈ ਬਹੁਤੇ ਜਵਾਬ ਨਹੀਂ ਦਿੱਤੇ ਜਾ ਸਕਦੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਗੁਰਬਾਣੀ ਪੜ੍ਹਨੀ, ਗੁਰਬਾਣੀ ਵਿਚਾਰਨੀ, ਕਿਉਂਕਿ ਉੱਥੇ ਪੜ੍ਹੀ ਤੇ ਗੁਰਬਾਣੀ ਜਾ ਰਹੀ ਹੈ ਨਾ, ਗੁਰਬਾਣੀ ਪੜ੍ਹੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ। ਹੂੰ।
ਗੁਰਬਾਣੀ ਪੜ੍ਹਨੀ, ਗੁਰਬਾਣੀ ਵਿਚਾਰਨੀ, ਇਹਦਾ ਕਿੰਨਾ ਮਹਾਤਮ ਹੈ, ਇਹਦੇ ਬਾਰੇ ਮੈਂ itihas ਦੇ ਵਿੱਚੋਂ ਇੱਕ ਪ੍ਰਮਾਣ ਜ਼ਰੂਰ ਸਾਂਝਾ ਕਰਨਾ ਚਾਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਬਿਰਾਜਮਾਨ ਨੇ।
ਹੂੰ।
ਚਾਰ ਗੁਰਸਿੱਖ ਮਹਾਰਾਜ ਕੋ ਆਏ, ਭਾਈ ਤੋਤਾ, ਭਾਈ ਮੱਧੂ, ਭਾਈ ਗੋਖੂ ਤੇ ਭਾਈ ਟੋਡਾ। ਇਹ ਚਵੇਂ ਗੁਰਸਿੱਖ ਮਹਾਰਾਜ ਕੋਲ ਆਏ ਨੇ।
ਹੂੰ।
ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਜੀ ਕਿਰਪਾ ਕਰਦਿਆ ਜੇ, ਆਪ ਜੀ ਨੇ ਵੱਡਾ ਗੁਰਬਾਣੀ ਦਾ ਜਹਾਜ਼ ਰਚਿਆ ਹੈ।
ਹੂੰ।
ਆਪ ਜੀ ਕਹਿੰਦੇ ਗੁਰਬਾਣੀ ਪੜ੍ਹਨੀ ਹੈ, ਸੁਣਨੀ ਹੈ, ਵਿਚਾਰਨੀ ਹੈ। ਮਹਾਰਾਜ ਕਿਰਪਾ ਕਰੋ, ਸਾਡਾ ਜੰਮਣ ਤੇ ਮਰਨ ਕੱਟ ਦਿਓ, ਬੰਧਨਾਂ ਤੋਂ ਦੂਰ ਕਰ ਦਿਓ।
ਬਿਲਕੁਲ। ਹਾਂਜੀ।
ਮਹਾਰਾਜ ਨੇ ਪਾਵਨ ਮੁਖਾਰ ਤੋਂ ਬਚਨ ਕੀਤਾ, ਪਿਆਰਿਓ ਗੁਰਬਾਣੀ ਨੂੰ ਪੜ੍ਹਿਆ ਕਰੋ ਤੇ ਗੁਰਬਾਣੀ ਨੂੰ ਵਿਚਾਰਿਆ ਕਰੋ।
ਹੂੰ।
ਦੋ ਬਚਨ ਮਹਾਰਾਜ ਨੇ ਕੀਤੇ। ਤੇ ਸਿੱਖ ਵੇਖ ਸਵਾਰਥੀ ਵੀ ਹੁੰਦੇ, ਕਈ ਵੇਲੇ ਲਾਲਚ ਆ ਜਾਂਦਾ ਜਦੋਂ ਮਹਾਰਾਜ ਬਖਸ਼ਿਸ਼ ਕਰਦੇ ਆ।
ਹਾਂਜੀ, ਬਿਲਕੁਲ।
ਉਹ ਸਿੱਖ ਕਹਿਣ ਲੱਗੇ, ਮਹਾਰਾਜ ਤੁਸੀਂ ਦੱਸੋ ਵੀ ਗੁਰਬਾਣੀ ਪੜ੍ਹਨ ਦਾ ਜ਼ਿਆਦਾ ਮਹਾਤਮ ਹੈ ਤੇ ਵਿਚਾਰਨ ਦਾ ਜ਼ਿਆਦਾ ਮਹਾਤਮ? ਮਹਾਰਾਜ ਜਿਹੜਾ ਜ਼ਿਆਦਾ ਹੋਊਗਾ ਉਹ ਅਸੀਂ ਕਰਾਂਗੇ ਕੰਮ, ਉਹ ਅਸੀਂ ਕਰਾਂਗੇ।
ਉਹ ਫਿਰ ਕਰਾਂਗੇ, ਹਾਂ।
ਕੱਲ੍ਹ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਾ ਸਭ ਤੋਂ ਪਹਿਲਾਂ ਇਹ ਬਚਨ ਆਖਿਆ। ਮਹਾਰਾਜ ਕਹਿੰਦੇ, ਗੁਰਸਿੱਖੋ ਜਿਹੜਾ ਗੁਰਬਾਣੀ ਨੂੰ ਨਿਰੋਲ ਪੜ੍ਹਦਾ ਏ ਨਾ, ਆਪਣੀਆਂ ਅੱਖਾਂ ਦੇ ਨਾਲ ਪੋਥੀ ਸਾਹਿਬ ਦੇ ਦੀਦਾਰ ਕਰਦਾ ਏ, ਰਸਨਾ ਦੇ ਨਾਲ ਪਾਵਨ ਬਾਣੀ ਨੂੰ ਪੜ੍ਹਦਾ ਏ, ਅੱਖਾਂ ਨਾਲ ਦੇਖੀ ਹੋਈ, ਰਸਨਾ ਨਾਲ ਪੜ੍ਹੀ ਹੋਈ, ਕੰਨਾਂ ਦੇ ਨਾਲ ਜਿਹੜਾ ਸੁਣਦਾ ਏ ਨਾ, ਮਹਾਰਾਜ ਕਹਿੰਦੇ ਛਿਨ ਦੇ ਵਿੱਚ ਕਰੋੜਾਂ ਪਾਪ ਜਨਮ ਦੇ ਕੱਟੇ ਜਾਂਦੇ ਨੇ ਗੁਰਬਾਣੀ ਪੜ੍ਹਨ ਦੇ ਨਾਲ।
ਹੂੰ। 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 ਸੁਣੀ ਹੋਈ, ਹਾਂਜੀ। ਵਾਹਿਗੁਰੂ।
ਮਹਾਰਾਜ ਜਿਹੜਾ ਅੰਮ੍ਰਿਤ ਵੇਲੇ ਪੜ੍ਹਦਾ, ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਦਾ ਹੈ ਨਾ, ਜਿਹਨੂੰ ਕੰਠ ਹੋ ਜਾਵੇ, ਜਿਹੜਾ ਅੰਮ੍ਰਿਤ ਵੇਲੇ ਭਾਵਨਾ ਨਾਲ ਬਾਣੀ ਪੜ੍ਹਦਾ ਹੈ, ਉਹਨੂੰ ਗੁਰੂ ਨਾਨਕ ਸਾਹਿਬ ਦੀ ਨੇੜਤਾ ਪ੍ਰਾਪਤ ਹੋ ਜਾਂਦੀ।
ਹੂੰ ਹੂੰ।
ਜਿਹੜਾ ਆਪਾਂ ਬਚਨ ਪੜ੍ਹਦੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਪੰਗੰ ਵਿਭੂਤੇ, ਮਹਾਰਾਜ ਕਹਿੰਦੇ ਨੇੜਤਾ ਪ੍ਰਾਪਤ ਹੋ ਜਾਂਦੀ ਹੈ।
ਪੰਗਮ ਬਭੂਤੇ, ਹਾਂਜੀ।
ਮਹਾਰਾਜ ਨੇੜੇ ਰਹਿੰਦੇ ਨੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਇਹ ਭਾਵਨਾ ਬਣ ਜਾਂਦੀ ਹੈ।
ਹੂੰ। ਬਿਲਕੁਲ।
ਮਹਾਰਾਜ ਗੁਰਬਾਣੀ ਵਿਚਾਰਨੀ, ਮਹਾਰਾਜ ਕਹਿੰਦੇ ਗੁਰਬਾਣੀ ਵਿਚਾਰਨ ਦਾ ਬਹੁਤ ਵੱਡਾ ਮਹਾਤਮ ਹੈ। ਉੱਥੇ ਪੜ੍ਹੀ ਵੀ ਜਾ ਰਹੀ ਹੈ, ਵਿਚਾਰੀ ਵੀ ਜਾ ਰਹੀ ਹੈ।
ਹੂੰ
ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਭਾਵੇਂ ਕੇਸ ਕਤਲ ਨੇ, ਵੱਡੀ ਗਿਣਤੀ ਵਿੱਚ ਨੌਜਵਾਨ ਉੱਥੇ ਨਤਮਸਤਕ ਹੋ ਕਰਕੇ ਪਾਵਨ ਗੁਰਬਾਣੀ ਪੜ੍ਹਦੇ ਨੇ।
ਹੂੰ।
ਵੱਡੀ ਗਿਣਤੀ ਵਿੱਚ ਸੰਗਤਾਂ ਉੱਥੇ ਜਾਂਦੀਆਂ ਨੇ ਜੀ, ਸੇਵਾ ਚੱਲ ਰਹੀ ਹੈ ਨਾ ਜੀ।
ਹਾਂਜੀ। ਹਾਜ਼ਰੀ ਭਰ ਰਹੇ, ਸੇਵਾ ਚੱਲ ਰਹੀ, ਹਾਂਜੀ। ਹੂੰ
ਘੰਟਿਆਂ ਬੱਧੀ ਜਿਹੜੇ ਨੌਜਵਾਨ ਨੇ, ਸੰਗਤਾਂ ਆ, ਪੱਖੇ ਦੀ ਪੱਖਾ ਚੱਲਣ ਦੀ ਸੇਵਾ ਕਰਦੀਆਂ ਨੇ।
ਹੂੰ
4 ਘੰਟੇ 5 ਘੰਟੇ ਜੇ ਚੁਪਹਿਰਾ ਚੱਲਦਾ ਹੈ ਤੇ ਉਹ ਤਾਂ ਉਮਰ ਬਿਨਾਂ ਰੁਕੇ ਸੇਵਾ ਕਰ ਰਹੇ ਨੇ। ਇਹ ਵੱਡੀ ਭਾਰੀ ਬਖਸ਼ਿਸ਼ ਹੈ ਸਤਿਗੁਰੂ ਦੀ।
ਹੂੰ।